ਤੇ ਅੱਜ ਅਸੀਂ ਬਣਾਉਣ ਲੱਗੇ ਆ ਆਲੂ ਵਾਲੇ ਪਰਾਂਠੇ। ਮੈਂ ਅੱਜ ਬਣਾਉਣ ਲੱਗੇ ਸੀ ਆਲੂ ਵਾਲੇ ਪਰਾਂਠੇ। ਇਹ ਵੇਖੋ, ਆਲੂ ਬੋਇਲ ਕਰਕੇ ਰੱਖੇ ਹੋਏ ਆ, ਦੇਖੋ।
12-1300 ਦੀ ਦਵਾਈ ਆ।
ਬਾਪੂ ਲੱਗਦਾ ਨਾ ਪਤਾ।
रुको जरा, सबर करो।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਇਸ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਵੇਂ ਵਲੌਗਰ ਤੇ ਨਾਲ ਦੀ ਨਾਲ ਚਤਰੋ ਤਾਈ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ।
ਹੈਲੋ ਗਾਇਸ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਆ ਜੀ ਤੁਹਾਡਾ?
ਇਹ ਆ ਜੀ ਮੀਨੂ ਸੀਰਾ ਦੀ ਦਰਾਣੀ ਤੇ ਇਹ ਅੱਜ ਆਪਾਂ ਨੂੰ ਆਲੂ ਦੇ ਪਰੌਂਠੇ ਬਣਾ ਕੇ ਵਿਖਾਊਗੀ।
ਵਾਓ।
ਕਿਉਂਕਿ ਆਪਾਂ ਸਾਰੇ ਮੰਗਲ ਗ੍ਰਹਿ ਤੋਂ ਆਏ ਆ ਨਾ, ਤੇ ਆਪਾਂ ਤਾਂ ਕਦੇ ਆਲੂ ਦੇ ਪਰੌਂਠੇ ਨਾ ਬਣਦੇ ਵੇਖਿਆ ਤੇ ਨਾ ਖਾ ਕੇ ਵੇਖਿਆ।
ਤੇ ਅੱਜ ਅਸੀਂ ਬਣਾਉਣ ਲੱਗੇ ਆ ਆਲੂ ਵਾਲੇ ਪਰਾਂਠੇ। ਮੈਂ ਅੱਜ ਬਣਾਉਣ ਲੱਗੇ ਸੀ ਆਲੂ ਵਾਲੇ ਪਰਾਂਠੇ। ਇਹ ਵੇਖੋ, ਆਲੂ ਬੋਇਲ ਕਰਕੇ ਰੱਖੇ ਹੋਏ ਆ, ਦੇਖੋ।
ਦੇਖ ਲੈ।
ਨਹੀਂ।
ਆਲੂ ਬੋਇਲ ਕਰਕੇ ਰੱਖੇ ਹੋਏ ਆ।
ਅਰੇ ਬੱਸ ਕਰ ਭਾਈ, ਉਹ ਪਾਗਲ ਕਰ ਦੇ ਪਿੱਛੋਂ ਛੋੜ ਦੇ।
ਲੱਗ ਗਿਆ ਪਤਾ ਆਂਟੀ, ਪ੍ਰਾਊਡ ਤਾਂ ਐਵੇਂ ਫੀਲ ਕਰਦੀ ਹੈ ਜਿਵੇਂ ਕੋਹੇਨੂਰ ਦਾ ਸੰਦੂਕ ਖੋਲਤਾ ਹੋਵੇ ਤੇ ਆਪਾਂ ਨੂੰ ਕਹਿੰਦੀ ਹੋਵੇ, ਦੇਖ ਲਓ ਗਾਇਜ਼ ਹੀਰਾ। ਯਾਰ, ਐਨੇ ਕੌਨਫੀਡੈਂਸ ਨਾਲ ਉਬਲੇ ਹੋਏ ਆਲੂ ਕੌਣ ਵਿਖਾਉਂਦਾ ਹੁੰਦਾ?
ਇੱਧਰ ਅਸੀਂ ਚੀਰਾਂਗੇ ਪਿਆਜ਼, ਠੀਕ ਆ, ਪਿਆਜ਼ ਚੀਰਾਂਗੇ।
ਵਿੱਚ ਵਾੜ ਦੇ ਕੈਮਰਾ ਪਿਆਜ਼ ਦੇ।
ਅਰੇ ਵਾਹ, ਗੁੱਡ ਆਈਡੀਆ।
ਫਿਰ ਐਂ ਕਹਿ ਦੀ ਵੀ ਪਿਆਜ਼ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਤੇ ਹੁਣ ਇਹਨੂੰ ਆਪਾਂ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡਾਂਗੇ।
ਕੰਟਰੋਲ।
ਅਸਲ ਦੇ ਵਿੱਚ ਨਾ ਜਦੋਂ ਦਾ ਪ੍ਰਗਟ ਬਿਮਾਰ ਹੋਇਆ ਤੇ ਇਹਨਾਂ ਦੀ ਹੋ ਗਈ ਸੁਲਾਹ, ਤੇ ਹੁਣ ਇਹਨੂੰ ਐਵੇਂ ਲੱਗਦਾ ਵੀ ਇਹਦੀ ਜਠਾਣੀ ਇਹਨੂੰ ਸੈਲੀਬ੍ਰਿਟੀ ਬਣਾਊਗੀ। ਉਹ ਤਾਂ ਖੁਦ ਗਾਲਾਂ ਦੇ ਸਿਰੋਂ ਚੱਲਦੀ ਆ ਤੇ ਤੇਰਾ ਕੰਟੈਂਟ ਵੀ ਅੱਜ ਅਸੀਂ ਦੇਖ ਹੀ ਲਿਆ। ਸੈਲੀਬ੍ਰਿਟੀ ਨਾ ਸਹੀ, ਸੈਲੀਬ੍ਰਿਟੀ ਪੱਕਾ ਬਣ ਜਾਏਗੀ, ਜਿਵੇਂ ਕਾਲੋ ਦੀ ਸਾਰੀ ਗੈਂਗ ਬਣੀ ਫਿਰਦੀ ਆ।
ਬਾਤ ਤਾਂ ਸਹੀ ਹੈ।
ਸੈਲੀਬ੍ਰਿਟੀ।
ਆਹ ਵੇਖੋ, ਹੁਣ ਆਪਾਂ ਆਲੂ ਵਾਲੇ ਪਰੌਂਠੇ ਬਣਾਉਣੇ ਤਿਆਰ ਕਰਤੇ ਆ। ਵੇਖੋ, ਆ ਵੇਖੋ, ਠੀਕ ਆ।
ਦੇਖ ਲਓ ਗਾਇਜ਼, ਵਿਚਾਰੀ ਕਿੰਨੀ ਔਖੀ ਸੌਖੀ ਹੋ ਕੇ ਵਿਖਾਉਣ ਲੱਗੀ ਆ। ਲੈ ਦੱਸ, ਇਹ ਵੀ ਕੋਈ ਕੰਟੈਂਟ ਹੁੰਦਾ? ਆਲੂ ਵੇਖ ਲਓ ਗਾਇਜ਼, ਗੰਢੇ ਵੇਖ ਲਓ ਗਾਇਜ਼, ਪਰੌਂਠਾ ਵੇਖ ਲਓ ਗਾਇਜ਼, ਤੇ ਲੋਕਾਂ ਨੇ ਇਸੇ ਕੰਟੈਂਟ ਨੂੰ ਫੋਲੋ ਕਰ ਕਰਕੇ, ਸਬਸਕ੍ਰਾਈਬ ਕਰ ਕਰਕੇ ਪਾਗਲ ਹੋ ਜਾਣਾ। ਮੇਰੇ ਕਹਿਣ ਦਾ ਮਤਲਬ ਆ, ਜਿਵੇਂ ਮੀਨੂ ਸੀਰਾ ਨੂੰ 1 ਲੱਖ ਤੋਂ ਉੱਤੇ ਸਬਸਕ੍ਰਾਈਬਰ ਮਿਲ ਗਏ ਤਾਂ ਇਹਨੂੰ ਕਿਉਂ ਨਹੀਂ ਮਿਲ ਸਕਦੇ? ਫਰਕ ਬਸ ਇੰਨਾ ਵੀ ਉਹ ਕੱਲਾ ਖਾ ਕੇ ਵਿਖਾਉਂਦੀ ਆ ਤੇ ਇਹ ਖਾਣ ਤੋਂ ਪਹਿਲਾਂ ਕੱਲੀ ਕੱਲੀ ਚੀਜ਼ ਵਿਖਾਉਂਦੀ ਆ। I don't know, ਇਹੋ ਜਿਹਾ ਬੋਰਿੰਗ ਕੰਟੈਂਟ ਦੇਖ ਕੇ ਵੀ ਵੈਰੀ ਨਾਈਸ ਵੀਡੀਓ ਲੋਕ ਕਿਵੇਂ ਲਿਖ ਦਿੰਦੇ ਆ।
ਨੇਰੀ ਆ ਗਈ।
ਬਾਅਦ ਚ ਬਾਅਦ ਚ ਹੁੰਦਾ ਥੋਤੇ।
ਲਓ ਜੀ, ਨੇਰੀ ਆ ਗਈ ਭਾਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦਿਨ ਵੀ
ਅੱਜ ਅਚਾਨਕ ਹਮਲਾ ਕੀਤਾ, ਹਨੇਰੀ ਆ ਗਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਦੀਆਂ ਲਾਈਨਸ ਤਾਂ ਪੂਰੀਆਂ ਕਰ ਲਾ ਵੀ ਤੁਸੀਂ ਸਾਰੇ ਠੀਕ ਹੋਵੋਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਕਿ ਅਸਮਾਨ ਦੇ ਨਾਲ ਨਾਲ ਹਨੇਰੀ ਤੇਰੇ ਦਿਮਾਗ 'ਚ ਵੀ ਚੱਲ ਪਈ, ਜਿਹੜਾ ਇੰਨੀ ਹੜਬੜੀ ਨਾਲ ਵਲੌਗ ਸਟਾਰਟ ਕੀਤਾ?
ਭਾਈ ਅੱਜ ਧੁੱਪ ਇੰਨੀ ਤੇਜ਼ ਤੀ ਨਾ, ਮਸਾਂ ਹੀ ਦੁੱਧ ਪਾਇਆ ਮੈਂ ਅੱਜ। ਮੈਨੂੰ ਪਤਾ ਮੈਂ ਕਿੱਦਾਂ ਦੁੱਧ ਪਾਇਆ।
ਹੂੰ।
ਇੱਕ ਅੱਜ ਮੈਂ ਬੋਰੀਆਂ ਲਾਉਣੀਆਂ ਭੁੱਲ ਗਿਆ ਡਰਮਾਂ ਨੂੰ। ਸਵੇਰੇ ਬੱਦਲ ਬਾਈ ਜੀ ਤੀ, ਮੁੜ ਕੇ ਮੈਂ ਕਿਹਾ ਚੱਲ ਬੱਦਲ ਬਾਈ ਜੀ ਉਹ ਆ ਵੀ ਬੋਰੀਆਂ ਰਹਿਣ ਦਿੰਦਾ ਲਾਣੇ ਨੂੰ, ਪਰ ਬਾਅਦ ਮੈਂ ਹੋ ਗਈ ਧੁੱਪ ਪੂਰੀ।
ਹਾਂ। ਹੂੰ ਹੂੰ ਹੂੰ। ਫੇਰ?
ਫੇਰ ਕਿਹਾ ਫੇਰ
ਜੈਸਮੀਨ ਭੁੱਲ ਗਈ ਸੀ ਵੀ ਵਲੌਗ ਬੰਦ ਆ, ਕੈਮਰੇ ਫਰੇਮ 'ਚੋਂ ਐ ਕਿਵੇਂ ਬਾਹਰ ਜਾ ਵੜਦੀ। ਜਿਵੇਂ ਹੀ ਯਾਦ ਆਇਆ ਉੱਥੇ ਹੀ ਰੁਕ ਗਈ ਵੀ ਤੂੰ ਕੱਪੜੇ ਰੱਖਿਆ ਫੇਰ ਬਣ ਜੂ ਵਲੌਗ। ਅਸਲ ਦੇ ਵਿੱਚ ਨਾ ਇਹ ਆਪਦੇ ਸੁੱਤੇ ਪਏ ਘਰ ਵਾਲੇ ਨੂੰ ਸਪੈਸ਼ਲ ਠਾ ਕੇ ਲਿਆਈ ਆ ਵੀ ਹਨੇਰੀ ਆਉਣ ਵਾਲੀ ਆ, ਕੰਟੈਂਟ ਬਣ ਜੂ। ਤੇ ਫੇਰ ਕੀ, ਫੇਰ ਹੋ ਗਿਆ ਬਕ ਬਕ ਦਾ ਸਿਲਸਿਲਾ ਸ਼ੁਰੂ। ਹੁਣ ਵਾਰੋ ਵਾਰੀ ਸਾਰਾ ਟੱਬਰ ਇੱਥੇ ਆ ਕੇ ਆਪਦੀ ਹਾਜ਼ਰੀ ਲਵਾਊ ਤੇ ਵਲੌਗ ਹੋ ਜੂ ਕੰਪਲੀਟ।
अरे बाप रे, ये तो धोती खोल रहा है।
ਦੁੱਧ ਪਾਇਆ।
ਨੂੰ ਭੱਜੇ ਫਿਰਦੇ ਆ। ਕੋਈ ਕਹਿੰਦਾ ਮੈਂ ਕੱਪੜੇ ਲਾ ਦਵਾਂ, ਮੈਨੂੰ ਕਹਿੰਦੇ ਧਾਨ ਇਕੱਠੇ ਕਰ ਲਾ।
ਹੋਰ
ਹੈਂ, ਨਹੀਂ ਆ ਗਿਆ।
ਆਪਣੇ ਆਪਣੇ ਕੰਮ ਨੂੰ ਸਾਰੇ ਭੱਜੇ ਫਿਰਦੇ ਆ ਬਾਪਾ ਜੀ।
ਆਪਣੀ ਆਪਣੀ ਪੈ ਗਈ।
ਹਾਂ
ਮੈਂ ਤੁਹਾਡੇ ਨਾਲ ਕਰਾ ਦੇਣਾ ਤਾਂ ਪਾਪਾ ਜੀ, ਮੇਰੇ ਤੇ ਇੰਨਾ ਝੂਠ ਨਹੀਂ ਹੋਣਾ।
ਹਾਂ ਭਾਈ, ਜਿਸ ਤਨ ਲੱਗੀਆਂ ਸੋਈ ਜਾਣਾ।
ਲੈ ਭਾਈ, ਹਾਂ
ਹੋਰ ਆਪ ਨੂੰ ਕਰਨਾ ਪੈਣਾ।
ਆਵੇ ਬਾਪੂ ਖੋਲਦਾ ਪੱਟੀ, ਕਹਿੰਦਾ ਮੈਨੂੰ ਜੈਸਮੀਨ ਕਹਿੰਦੀ ਵੀ ਮੈਂ ਕੱਪੜੇ ਲਾਹੁਣੀ ਆ, ਤੁਸੀਂ ਝੋਨਾ ਇਕੱਠਾ ਕਰ ਲਓ। ਘਰ ਵਾਲੇ ਨੂੰ ਨੀਂਦ ਚੋਂ ਉਠਾ ਕੇ ਕੈਮਰਾ ਫੜਾਤਾ ਵੀ ਤੂੰ ਆਪਦੀ ਡਿਊਟੀ ਸੰਭਾਲ,
ਤੁਸੀਂ
ਕਿਉਂਕਿ ਅੱਜ ਟਰਾਈਪੋਡ ਘਰੇ ਹੈ ਨਹੀਂ ਨਾ। ਮੇਰੇ ਕਹਿਣ ਦਾ ਮਤਲਬ ਆ ਜੈਸਮੀਨ ਦੀ ਜਠਾਣੀ। ਬਾਕੀ ਚਤਰੋ ਤੇ ਗਿਆਨ ਦੀ ਦੇਵੀ ਨੂੰ ਇੱਕ ਕੰਮ ਬਹੁਤ ਚੰਗੇ ਤਰੀਕੇ ਨਾਲ ਆਉਂਦਾ, ਸਾਰੇ ਟੱਬਰ ਨੂੰ ਡਿਊਟੀ ਵੰਡਣ ਦਾ।
ਕੋਈ ਨਾ ਭਾਈ, ਮੈਂ ਕਰਾ ਦਿੰਦਾ ਮੈਂ, ਪਰ ਹੁਣ ਪਰਨਾ ਨਹੀਂ ਬੰਨਿਆ ਵਾ। ਮੈਂ ਭਾਈ ਸੁੱਤਾ ਪਿਆ ਉੱਠਿਆ ਤਾ ਜੀ, ਏਦਾਂ ਹੀ ਭੱਜ ਲਏ ਬਾਹਰ ਨੂੰ, ਕਹਿੰਦੇ ਹਨੇਰੀ ਆ ਗਈ, ਹਨੇਰੀ ਆ ਗਈ।
ਹਾਂ ਕਿਆ ਲੈ ਪਾਪਾ ਜੀ, ਮੈਂ ਥੈਲਾ ਫੜ ਲੈਂਦੀ ਇਹਨੂੰ ਇਕੱਠਾ।
ਪਰਨੇ ਦਾ ਝੋਨਾ ਇਕੱਠਾ ਕਰਨ ਨਾਲ ਕੀ ਮਤਲਬ? ਇਹਦੇ ਨਾਲ ਤਾਂ ਕੋਈ ਮਤਲਬ ਨਹੀਂ। ਓ ਹਾਂ, ਵਲੌਗ ਦੇ ਵਿੱਚ ਨਹੀਂ ਨਾ ਆ ਸਕਦਾ ਤੇ ਕੈਮਰਾ ਚਲਾਏ ਬਿਨਾਂ ਝੋਨਾ ਇਕੱਠਾ ਹੋ ਨਹੀਂ ਸਕਦਾ। ਪੁੱਛਣ ਵਾਲਾ ਹੋਵੇ, ਜੇ ਤੂੰ ਪਰਨਾ ਨਹੀਂ ਬੰਨਿਆ ਤਾਂ 2 ਮਿੰਟ 'ਚ ਕੈਮਰਾ ਰੱਖ ਕੇ ਪਰਨਾ ਬੰਨ ਲਾ, ਤੇ ਜੇ ਫਿਰ ਵੀ ਬਹੁਤ ਜ਼ਿਆਦਾ ਹੀ ਮਜਬੂਰੀ ਆ, ਕੈਮਰਾ ਰੱਖ ਨਹੀਂ ਸਕਦੇ, ਤਾਂ ਜੈਸਮੀਨ ਨੂੰ ਫੜਾ ਦੇ। ਇਹਨਾਂ ਨੂੰ ਝੋਨਾ ਭਿੱਜਣ ਦਾ ਕੋਈ ਡਰ ਨਹੀਂ, ਬਸ ਵਲੌਗ ਨਾ ਸਕਿਪ ਹੋ ਜੇ।
ਉਹ ਚੱਲ ਕੋਈ ਨਾ, ਨਹੀਂ ਮੈਂ ਕਰਾ ਦਿੰਦਾ।
ਪਹਿਲਾਂ ਤਾਂ ਫੰਨਾ ਉਹ ਕਰ ਲੈਣਾ।
ਤੁਸੀਂ ਸਾਡੇ ਪਾਪੇ ਨੂੰ ਕੋਈ ਚਿੱਟੀ ਗਿਣਦੇ ਹੋ?
ਨਾ ਨਾ, ਇਹ ਤਾਂ ਬਾਪੂ ਨੇ ਸਾਨੂੰ ਪਾਲਤਾ, ਏਡੇ ਏਡੇ ਕਰਤਾ।
ਬਸ ਫਿਰ ਬਸ, ਜਿੰਨੀ ਡੌਲਿਆਂ 'ਚ ਜਾਣ, ਹੈ ਨਾ ਪਾਪਾ ਜੀ?
ਹੈਂ। ਹਾਂ, ਜਿੰਨੀ ਡੌਲਿਆਂ 'ਚ ਜਾਣ ਨਹੀਂ, ਇੰਨੀ ਡੌਲਿਆਂ 'ਚ ਜਾਣ।
से कम मर्यादा रखिए, थोड़ी मर्यादा रखिए।
ਐਵੇਂ ਨਹੀਂ ਜੈਸਮੀਨ ਨੂੰ ਚਤਰੋ ਤਾਈ ਕਹਿੰਦੇ। ਕਿਉਂ ਵੇਖ ਲਿਆ, ਵੱਲ ਹੋਣਾ ਚਾਹੀਦਾ ਕੰਮ ਕਰਵਾਉਣ ਦਾ। ਸੱਸ ਨੂੰ ਕਹਿ ਦਿੰਦੀ ਹੈ ਕਿ ਕੰਮ ਕਰਨ ਨਾਲ ਹੱਡ ਪੈਰ ਤੁਰਦੇ ਰਹਿੰਦੇ ਆ, ਤੇ ਸਹੁਰੇ ਵਰੀ ਤੁਹਾਡੇ ਸਾਹਮਣੇ ਹੀ ਆ। ਦੋਵੇਂ ਜਣੇ ਨੌ ਪੁੱਤ ਝੂਠੀਆਂ ਤਾਰੀਫਾਂ ਕਰ ਕਰਕੇ ਅਗਲੇ ਬੰਦੇ ਨੂੰ ਸੁਪਰਮੈਨ ਵਰਗੀ ਫੀਲਿੰਗ ਦਵਾ ਦਿੰਦੇ ਆ। ਨਾਲੇ ਚੱਲ ਜਿਹਦਾ ਬੋਲਣ ਨਾਲ ਸਰਦਾ, ਉਹਨੂੰ ਹੱਥ ਹਿਲਾਉਣ ਦੀ ਲੋੜ ਵੀ ਕੀ ਆ।
बात तो सही है।
ਗੱਲ ਆਏ ਆ ਵੀ ਅਸੀਂ ਗੋਲੀ ਇੱਕ ਵੀ ਨੀ ਲੱਤੀ ਜਿਹੜੀ ਸੁਰਜੀਤ ਤੇ ਲੈ ਕੇ ਆਂਦੀ ਆ।
ਗੋਲੀ ਸਾਲੀ ਖਾਣ ਨੂੰ ਦਿਲ ਹੀ ਨਹੀਂ ਕਰਦਾ, ਐਕਣੇ ਫਿਰੀ ਜਾਂਦਾ ਬਾਪੂ ਘੁੰਮਦਾ।
ਹਾਂ, ਆ ਲੈਣ ਦਾ ਚਾਅ ਹੁੰਦਾ ਏ ਗੋਲੀਆਂ, ਲੰਦੇ ਖਾਂਦੀਆਂ ਹੈ ਨਹੀਂ ਆਪਾਂ ਨੇ, ਪੈਸੇ ਖਰਚਿਆਂ ਨੇ, ਪੈਸੇ ਖਰਚਿਆਂ ਨੇ।
ਲੈਣ ਤਾਂ ਲਬਾਰੀ ਮੈਂ ਰੱਖ ਦਿੰਦੇ।
ਲੱਗਦਾ ਤੈਨੂੰ ਵੀ ਗੋਲੀਆਂ ਮਿਲਣ ਵਾਲੀਆਂ ਕਮੈਂਟ ਸੈਕਸ਼ਨ 'ਚ। ਕਹਿੰਦਾ ਪੈਸੇ ਖਰਚਾਉਣੇ, ਕੀ ਗੱਲ ਬੰਦਾ ਹੁਣ ਆਪਦੀ ਦਵਾਈ ਵੀ ਨਹੀਂ ਲੈ ਕੇ ਆ ਸਕਦਾ? ਨਹੀਂ ਸੈੱਟ ਆਈ ਹੋਣੀ ਦਵਾਈ ਤੇ ਨਹੀਂ ਲਈ। ਤੇ ਜੇ ਤੁਹਾਡਾ ਫਾਦਰ ਸਾਹਿਬ ਕੰਮ ਕਰ ਸਕਦਾ ਤੇ ਫਿਰ ਉਹ ਪੈਸੇ ਕਿਉਂ ਨਹੀਂ ਖਰਚ ਸਕਦਾ? ਹਜੇ ਤੁਸੀਂ ਨਾ ਅੱਗੇ ਦੇਖਿਓ ਕਿਵੇਂ ਸਾਰਾ ਟੱਬਰ ਦੁਆਲੇ ਹੁੰਦਾ ਬਾਪੂ ਦੇ।
ਜੀ ਸਾਰਾ ਹੀ।
ਦੇਖ ਲਓ।
ਹੈ।
ਇਹ ਤਾਂ ਇਹੋ ਜਿਹੇ ਆ ਨਾ ਘਰ ਦੇ ਸਾਡੇ, ਇਹ ਦਵਾਈਆਂ ਲੈ ਆਉਂਗੇ, ਲਿਆ ਕੇ ਨਾ ਉਹਜੀ ਜਗ੍ਹਾ ਬਾੜ ਦੇਣਾ ਵੀ ਇਹ ਮੇਰੀ ਤੀਵੀਂ ਦੇਖ ਨਾ ਲਵੇ, ਜੇ ਦੇਖ ਲਿਆ ਤਾਂ ਇਹਨੇ ਲੜ ਪੈਣਾ।
ਹੂੰ। ਹਾਂ ਹਾਂ, ਵੀ ਦਵਾਈ ਲੱਤੀ ਨਹੀਂ।
ਹਾਂ, ਇਹਨੇ ਖਿੱਸੇ ਨੂੰ ਐਂ ਕਰੀ ਜਾਣਾ ਆਂਦੇ ਆਂਦੇ ਐਂ ਵੀ ਦੇਖਿਆ ਭਲਾ ਦੇਖਦੀ ਤਾਂ ਨਹੀਂ।
ਨਹੀਂ, ਪਰ ਹੈ ਗੱਲ ਵੀ ਠੀਕ ਆ ਮੰਮੀ, ਵੀ ਹੁਣ ਜੇ ਪੈਸੇ ਲਾਏ ਭਾਈ ਦਵਾਈ ਖਾਓ ਵੀ।
ਹੋਰ ਉਹ ਪੱਤੇ ਦੇ ਲੈ ਦੋ ਪਏ ਆ ਇੱਕਣੀ।
ਹਾਂ, ਹੋਰ
ਮੈਂ ਕਿਹਾ ਕਿਹਦੀ ਦਵਾਈ ਲੈ, ਮੈਨੂੰ ਤਾਂ ਪਤਾ ਨਹੀਂ। ਕਹਿੰਦਾ ਮੇਰੀ ਤਾਂ ਹੈ ਨਹੀਂ
ਨਾਲੇ ਹੋਰ ਆ,
ਲੈ, ਇੱਕ 500 ਦਾ ਪੱਤਾ, ਇੱਕ 800 ਦਾ ਪੱਤਾ।
ਉਹੀ ਗੱਲ ਆ, ਨਾਲੇ ਹੋਰ ਇੱਕ ਵੀ ਗੋਲੀ ਨਹੀਂ ਨਿਕਲੀ ਵੀ।
ਵੀ ਨਹੀਂ। ਹਾਂ, ਪੱਤੇ ਸਾਫ ਪਏ ਆ।
ਮੋੜਿਆ ਉਹਨੂੰ, ਮੁੜ ਜਾਣੀਆਂ ਉਹ, ਮੁੜ ਜਾਣੀਆਂ ਉਹ।
ਓ ਯਾਰ ਹੁਣ
ਇੰਨੀਆਂ ਮਹਿੰਗੀਆਂ ਗੋਲੀਆਂ, ਜੈਸਮੀਨ ਦਾ ਤਾਂ ਬੈਂਕ ਬੈਲੈਂਸ ਹੀ ਡਾਊਨ ਹੋ ਗਿਆ। ਇੰਨਾ ਸੂਮ ਟੱਬਰ। ਕੁਝ ਨਹੀਂ ਹੁੰਦਾ ਜੈਸਮੀਨ, ਬਾਪੂ ਦੀਆਂ ਗੋਲੀਆਂ ਤੋਂ ਕੰਟੈਂਟ ਬਣ ਗਿਆ, ਦਵਾਈ ਜੋਗੇ ਪੈਸੇ ਤਾਂ ਵੈਸੇ ਹੀ ਆ ਜਾਣਗੇ। ਇਹ ਲੋਕ ਨਾ ਫਿਰ ਕਹਿੰਦੇ ਆ ਵੀ ਸਾਡੇ ਤੇ ਬੋਲਦੇ ਆ। ਆ ਪਰਸਨਲ ਗੱਲਾਂ ਕੈਮਰੇ ਤੇ ਕਰਨੀਆਂ ਜ਼ਰੂਰੀ ਆ? ਇਹਨਾਂ ਗੱਲਾਂ ਦਾ ਕੈਮਰੇ ਤੇ ਕਰਨ ਦਾ ਕੋਈ ਮਕਸਦ ਹੈਗਾ? ਦੇਖ ਲਓ, ਬਾਪੂ ਦੀ ਦਵਾਈ ਤੱਕ ਤੋਂ ਪ੍ਰੋਬਲਮ ਆ, ਦਵਾਈ ਵੀ ਮੋੜਨ ਨੂੰ ਤਿਆਰ ਬੈਠੇ ਆ। ਬਾਪੂ ਹੀ ਚੰਗਾ ਜਿਹੜਾ ਚੁੱਪ ਕਰਕੇ ਸੁਣੀ ਜਾਂਦਾ। ਇਹ ਲੋਕ ਨਾ ਗੱਲਾਂ ਤਾਂ ਐਂ ਕਰਦੇ ਆ ਜਿਵੇਂ ਆਪ ਕਿਤੇ ਇਹਨਾਂ ਤੋਂ ਯੂਜ਼ਲੈਸ ਚੀਜ਼ਾਂ ਤੇ ਪੈਸੇ ਖਰਚ ਹੋਏ ਹੀ ਨਹੀਂ ਹੁੰਦੇ, ਤੇ ਉਹ ਤਾਂ ਫਿਰ ਵੀ ਦਵਾਈ ਆ।
ਮੰਮੀ ਬੜੇ ਜਿਹਾ ਕਰਾਇਓ ਪਾਪਾ ਜੀ ਦਾ।
ਵੀ ਕਿਹੜਾ ਤੂੰ ਛਡਾਉਣੀ
ਮੈਂ ਕਹਿੰਦਾ ਫੇਰ ਲੜ ਲਈ, ਪਹਿਲਾਂ ਤੂੰ ਧਾਨ ਪਵਾ ਦੇ।
ਦਵਾਈਆਂ ਪਿੱਛੇ ਨਾ ਇਹਨੂੰ ਕਹੋ, ਦਵਾਈਆਂ ਪਿੱਛੇ ਬਹੁਤ ਉਹ ਹੁੰਦਾ, ਗੁੱਸਾ ਚੜਦਾ ਵੀ ਦਵਾਈ ਪਿੱਛੇ ਨਾ ਮੈਨੂੰ ਕਹਿ।
ਉਧਰ ਤੇ ਉਹ ਚੁਟਾ ਲਓ।
ਨਹੀਂ, ਜਾਂ ਤਾਂ ਫੇਰ ਬਾਈ ਲਿਆਓ ਨਾ।
ਯਾਰ ਲੈ ਲਓ ਨਾ ਮੰਮੀ, ਨਾਲੇ 500 ਦਾ ਇੱਕ 900 ਦਾ ਪੱਤਾ।
ਹਾਂ,
ਹੋਰ
ਹੈ
ਉਹ ਚੱਲ ਉਹ ਤਾਂ ਬਦਲ ਗਏ।
ਹਾਂ।
ਹਾਂ, ਬਦਲ ਦੂੰਗੇ।
1200-1300 ਦੀ ਦਵਾਈ ਆ।
ਬਾਪੂ ਲੱਗਦਾ ਨਾ ਬਦਲ ਦੂੰਗਾ।
ਇਹ ਤਾਂ ਮਗਰ ਹੀ ਪੈ ਗਏ। ਬਾਪੂ ਵਿਚਾਰਾ ਕਹਿੰਦਾ ਚੱਲ ਬਦਲ ਲਿਆਵਾਂਗੇ, ਤਾਂ ਸੱਸ ਬੋਲਦੀ ਆ ਵੀ ਬਾਪੂ ਲੱਗਦਾ ਡਾਕਟਰ ਜਿਹੜਾ ਬਦਲ ਦੂਗਾ। ਉਹ ਭਾਈ ਜੇ ਤੁਹਾਡੀ ਦਵਾਈ ਵਾਪਸ ਨਹੀਂ ਹੁੰਦੀ ਨਾ, ਉਹਨੂੰ ਕਿਤੇ ਨੱਪ ਨੁੱਪ ਦੋ ਜਾਂ ਉਹਨੂੰ ਸਾੜ ਦੋ, ਕਿਉਂਕਿ ਨਹੀਂ ਤਾਂ ਤੁਸੀਂ ਦਵਾਈ ਦਾ ਨਾ ਕੁਝ ਨਾ ਕੁਝ ਜ਼ਰੂਰ ਕਰ ਲੈਣਾ। ਇੰਨੇ ਪੈਸੇ ਲੱਗਿਆ 500 ਤੇ ਇੱਕ ਪੱਤੇ ਤੇ 800, ਕੀ ਪਤਾ ਕਿਹਦਾ ਦਿਮਾਗ ਘੁੰਮ ਜੇ ਵੀ ਪੈਸੇ ਲੱਗਿਆ ਸਿੱਟਣੀ ਥੋੜੀ ਆ, ਖਾ ਲਈਏ, ਤੇ ਐਵੇਂ ਹੋਰ ਮੁਸੀਬਤ 'ਚ ਫਸੋਗੇ।
ਬਾਕੀ ਬਾਪੂ ਵਿਚਾਰੇ ਨੇ ਸਾਰਾ ਝੋਨਾ ਇਕੱਠਾ ਕਰ ਲਿਆ, ਪਰ ਚਤਰੋ ਦੇ ਘਰ ਵਾਲੇ ਤੋਂ ਕੈਮਰਾ ਕਿਸੇ ਨੂੰ ਫੜਾ ਕੇ ਪਰਨਾ ਨਹੀਂ ਬੰਨਿਆ ਗਿਆ। ਬਾਪੂ ਨੂੰ ਵਿਚਾਰੇ ਨੂੰ ਪੰਪ ਦੇ ਕੇ ਕੰਮ ਕਰਵਾ ਲਿਆ ਤੇ ਇਹਨਾਂ ਨੇ ਜਬਲੀਆਂ ਮਾਰ ਕੇ ਵਲੌਗ ਬਣਾ ਲਿਆ।
ਆ ਦੱਸੋ, ਇਹ ਵੀ ਦੱਸੋ ਕਾਹਦਾ ਪੱਤਾ? ਮੰਮੀ, ਮੰਮੀ, ਤੁਸੀਂ ਦੱਸਣਾ। ਕੰਮ ਖਰਾਬ ਹੋ ਰਿਹਾ ਹੈ, ਥੱਲੇ ਨੂੰ ਜੜਾਂ ਨਿਕਲ ਰਹੀਆਂ ਇਹਦੇ।
ਇਹ ਕਾਹਦਾ ਹੈ? ਕਿਆ?
ਪਾਣੀ ਪਾ ਦੇ ਮੈਂ ਹਰਾ ਤਾਂ ਰਹੂੰਗਾ ਹੀ।
ਫਿਰ ਤਾਂ ਕਿਆ ਹੋਇਆ?
ਦੱਸੋ ਕਿਆ ਇਹ?
ਤੁਲਸੀ। ਮੈਂ ਰੋਜ਼ ਦੇਖਦਾ ਕਈ ਵਾਰ ਨਾ ਪੂਜਾ ਕਰਦੀਆਂ ਇਹਦੀ।
ਲੈ।
ਇੱਧਰ ਧਨੀਆ ਦਾ ਸਾਡਾ ਹੁਣ ਸੁੱਕਣ ਲੱਗ ਗਿਆ।
ਧਨੀਆ ਨਹੀਂ ਹੈਗਾ, ਪੁਦੀਨਾ।
ਨਾ ਪੁਦੀਨਾ ਸੱਚ।
ਜੋ ਚਤਰੋ ਕਰਨਾ ਚਾਹੁੰਦੀ ਸੀ ਉਹ ਹੋ ਗਿਆ। ਚੱਲ ਇੱਕ ਪਾਸੇ ਨਾ ਸਹੀ ਤਾਂ ਦੂਜੇ ਪਾਸੇ ਮੌਕਾ ਮਿਲ ਗਿਆ। ਇਹਨੂੰ ਇਹ ਹੁੰਦਾ ਕਿ ਸਾਰਾ ਗਿਆਨ ਮੈਨੂੰ ਹੀ ਆ, ਕਿਵੇਂ ਨਾ ਕਿਵੇਂ ਮੈਂ ਆਪਦਾ ਗਿਆਨ ਵੀਡੀਓ ਦੇ ਵਿੱਚ ਦਿਖਾ ਦਿਆਂ। ਉਹ ਵਿਚਾਰਾ ਇੱਕ ਪਾਸਿਓਂ ਪਾਸ ਹੋਇਆ ਤੇ ਦੂਜੇ ਪਾਸੇ ਫੇਲ ਹੋ ਗਿਆ। ਮੈਨੂੰ ਲੱਗਦਾ ਕਿ ਜੈਸਮੀਨ ਦੇ ਮੂਹਰੇ ਆ ਕੇ ਸਾਰਾ ਟੱਬਰ ਹੀ ਘਬਰਾ ਜਾਂਦਾ, ਦਿਮਾਗ ਜਮਾਂ ਹੀ ਬਲੈਂਕ ਹੋ ਜਾਂਦਾ। ਬਾਕੀ ਤੁਹਾਡਾ ਜੈਸਮੀਨ ਬਾਰੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।